ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Kabaddi Live ਦੇ ਉੱਤੇ। ਸੋ ਅੱਜ ਗੱਲ ਕਰਦੇ ਹਾਂ ਆਪਾਂ ਅੱਜ ਦੇ ਹੋਣ ਜਾ ਰਹੇ ਬਹੁਤ ਹੀ ਵੱਡੇ ਤਕੜੇ Kabaddi ਕੱਪ ਦੀ, ਜੋ ਕਿ ਅਕਾਲਾ ਨੇੜੇ ਪੱਲਬ ਕਪੂਰਥਲਾ ਦੇ ਜ਼ਿਲ੍ਹੇ ਵਿੱਚ ਹੋਣ ਜਾ ਰਿਹਾ ਹੈ, ਜਿੱਥੇ ਕਿ ਪਹਿਲਾ ਇਨਾਮ ਹੀ 4.5 ਲੱਖ ਰੁਪਈਆ ਅਤੇ ਦੂਜਾ ਇਨਾਮ 3.5 ਲੱਖ ਰੁਪਈਆ ਹੈ। ਅਤੇ ਇੱਥੇ ਬਹੁਤ ਹੀ ਤਕੜੇ Kabaddi ਦੇ ਪਲੇਅਰ, ਮੰਨ ਲਓ ਕਿ ਨਿਰੀ ਕਰੀਮ ਹੀ ਪਹੁੰਚ ਰਹੀ ਹੈ। ਤੁਹਾਨੂੰ ਪਲੇਅਰਾਂ ਬਾਰੇ ਵੀ ਜ਼ਰੂਰ ਦੱਸਾਂਗੇ। ਜੇਕਰ ਗੱਲ ਕਰੀਏ ਆਪਾਂ ਇੱਥੇ ਬੈਸਟ ਇਨਾਮ ਦੀ, ਬੈਸਟ ਰੇਡਰ ਅਤੇ ਬੈਸਟ ਜਾਫੀ ਦੇ ਲਈ, ਤਾਂ ਬੁਲਟ ਮੋਟਰਸਾਈਕਲ ਰੱਖੇ ਗਏ ਹਨ ਅਤੇ ਸੈਮੀ ਫਾਈਨਲ ਦੇ ਲਈ ਵੀ 1.5-1.5 ਲੱਖ ਰੁਪਏ ਦਾ ਪ੍ਰਾਈਜ਼ ਵੀ ਰੱਖਿਆ ਗਿਆ ਹੈ ਅਤੇ ਹੋਰ ਵੀ ਕੁਆਟਰ ਫਾਈਨਲ ਦੇ ਲਈ ਵੀ 1-1 ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਹੈ। ਜੇਕਰ ਗੱਲ ਕਰੀਏ ਇੱਥੇ ਪਹੁੰਚ ਰਹੇ ਕਮੈਂਟੇਟਰ ਦੀ, ਤਾਂ ਅਮਨ ਲੋਪੋ, ਅਮਰੀਕ ਚੌਹਾਨ, ਮੱਖਣ ਅਲੀ ਅਤੇ ਹੋਰ ਦੋ ਕਮੈਂਟਰ ਹੋਰ ਪਹੁੰਚ ਰਹੇ ਹਨ। ਅਤੇ ਇੱਥੇ ਲੜਕੀਆਂ ਦੇ ਮੈਚ ਵੀ ਕਰਵਾਏ ਜਾਣਗੇ, ਜਿਨ੍ਹਾਂ ਦਾ ਪਹਿਲਾ ਇਨਾਮ 51,000 ਰੁਪਈਆ ਅਤੇ ਦੂਜਾ ਇਨਾਮ 41,000 ਰੁਪਈਆ ਹੈ। ਅਤੇ ਬੈਸਟ ਵੀ ਕੱਢੇ ਜਾਣਗੇ ਲੜਕੀਆਂ ਦੇ ਵਿੱਚੋਂ, ਉਹਨਾਂ ਦੇ ਲਈ 11-11 ਹਜ਼ਾਰ ਰੁਪਏ ਦਾ ਵਿਸ਼ੇਸ਼ ਸਨਮਾਨ ਹੈ ਅਤੇ ਸੈਮੀ ਫਾਈਨਲ ਦੇ ਲਈ ਵੀ 21-21 ਹਜ਼ਾਰ ਰੁਪਏ ਸਨਮਾਨ ਹੈ ਅਤੇ ਜੱਗੂ ਸੈਦੋਵਾਲੀਏ ਨੂੰ ਸਕਾਰਪੀਓ ਗੱਡੀ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਹਾਂਜੀ ਦੋਸਤੋ, ਸੋ ਕਿੱਦਾਂ ਦੀ ਲੱਗੀ ਆਪ ਸਭ ਨੂੰ ਇਹ ਵੀਡੀਓ? ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।